ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। ਸੋ ਦਰਸ਼ਕੋ, ਪੰਜਾਬ ਦਾ ਸ਼ਾਇਦ ਹੀ ਕੋਈ ਸੋਸ਼ਲ ਮੀਡੀਆ ਚੈਨਲ ਹੋਵੇਗਾ ਜਿਸ ਤੇ ਇਹ ਵੀਡੀਓ ਨਸ਼ਰ ਨਾ ਹੋਈ ਹੋਵੇ। ਸੋ ਮਾਮਲਾ ਹੈ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਪ੍ਰਧਾਨ ਦੀ ਚੋਣ ਦਾ, ਜਿਸ ਵਿੱਚ ਪੈਸੇ ਲੈ ਦੇ ਕੇ ਪ੍ਰਧਾਨਗੀ ਦੇਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਹਨ। ਸੋ ਸੰਗਰੂਰ ਤੋਂ MLA ਸ਼੍ਰੀਮਤੀ ਨਰਿੰਦਰ ਕੌਰ ਭਰਾਜ ਜੀ ਸਿੱਧੇ ਤੌਰ ਤੇ ਇਸ ਵਿੱਚ ਇਨਵੋਲਵ ਹੋਣ ਦੀਆਂ ਗੱਲਾਂ ਹੋ ਰਹੀਆਂ ਹਨ। ਸੋ ਐਮਐਲਏ ਸਾਹਿਬਾਂ ਨੇ ਵੀ ਆਪਣੇ ਪਰਸਨਲ ਅਕਾਊਂਟ ਅਤੇ ਉਸ ਤੋਂ ਬਾਅਦ ਅਲੱਗ-ਅਲੱਗ ਮੀਡੀਆ ਚੈਨਲਾਂ ਤੇ ਆਪਣਾ ਪੱਖ ਰੱਖਿਆ ਹੈ ਤੇ ਉਹ ਬੰਦਾ ਵੀ, ਉਸਨੇ ਵੀ ਆਪਣਾ, ਜਿਸਨੇ ਮਤਲਬ ਕਿਹਾ ਕਿ ਮੈਂ ਪੈਸੇ ਦਿੱਤੇ ਨੇ, ਉਸਦੇ ਵੀ ਵੀਡੀਓ ਸਾਹਮਣੇ ਆ ਰਹੇ ਹਨ। ਪਰ ਬਸਪਾ ਦੀ ਸੰਗਰੂਰ ਦੀ ਟੀਮ ਨੇ ਮਾਨਯੋਗ ਗਵਰਨਰ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ, ਜਿਸ ਵਿੱਚ ਐਮਐਲਏ ਸਾਹਿਬਾਂ ਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਗਈ ਹੈ। ਸੋ ਇਹ ਮੈਮੋਰੰਡਮ ਈਓ ਸ੍ਰੀ ਬਾਲ ਕਿਸ਼ਨ ਜੀ, ਕਾਰਜਕਾਰੀ ਮੈਜਿਸਟ੍ਰੇਟ ਸਾਹਿਬ ਨੇ ਰਿਸੀਵ ਕੀਤਾ।
ਸਰ, ਇਹ ਮੈਮੋਰੰਡਮ ਜਿਹੜਾ ਅਸੀਂ ਰਾਜਪਾਲ ਦੇ ਨਾਂ ਦੇ ਰਹੇ ਹਾਂ ਤੁਹਾਡੇ ਕੋਲ, ਤੇ ਪਰਸੋਂ ਤੁਹਾਨੂੰ ਜਿਹੜੀ ਘਟਨਾ ਦਾ ਪਤਾ ਨਹੀਂ ਨਹੀਂ
ਇੱਕੋ ਹੀ ਹੈ ਕਿ ਦੋ?
ਦੋ ਕਾਪੀਆਂ ਤਾਂ ਦਿੱਤੀਆਂ, ਇੱਕ ਕਾਪੀ ਤਾਂ ਚਲੀ ਜਾਊਗੀ।
ਠੀਕ।
ਤੇ ਤੁਹਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਸੰਗਰੂਰ ਦੀ ਐਮਐਲਏ ਹੈ ਸ਼੍ਰੀਮਤੀ ਨਰਿੰਦਰ ਕੌਰ ਭਰਾਜ, ਉਹ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਹਨਾਂ ਨੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਵਿੱਚ ਇੱਕ ਪਾਰਟੀ ਤੋਂ ਪਹਿਲਾਂ ਤੀਹ ਲੱਖ ਰੁਪਈਆ ਲਿਆ ਤੇ ਫਿਰ ਦੂਜੀ ਪਾਰਟੀ ਜਦੋਂ ਉੱਥੇ ਹਾਵੀ ਹੋ ਗਈ, ਉਹਨਾਂ ਤੋਂ ਪਚਵੰਜਾ ਲੱਖ ਲੈ ਕੇ ਪੈਸੇ ਨਾਲ ਤੀਹ ਲੱਖ ਮੋੜ ਦਿੱਤਾ।
ਸਰ, ਇਹ ਤਾਂ ਤੁਹਾਡੇ ਵੀ ਹੈ ਨਹੀਂ ਹੈ। ਮੇਰਾ ਜਿਹੜਾ ਕੀ ਹੈ ਨਾ ਜੀ, ਤੁਹਾਡਾ ਜਿਹੜਾ ਮੈਮੋਰੰਡਮ ਹੈ, ਇਹ ਡੀਸੀ ਸਾਹਿਬ ਦੇ ਰਾਹੀਂ ਕਰਕੇ ਭੇਜੋ।
ਹਾਂ ਹਾਂ ਨਹੀਂ ਨਹੀਂ ਭੇਜਣਾ, ਤੁਹਾਨੂੰ ਥੋੜਾ ਬਰੀਫ ਕਰਨਾ ਚਾਹੁੰਦੇ ਸੀ।
ਮੈਂ ਬਰੀਫ ਹੈ, ਪੜ੍ਹ ਪੜ੍ਹ ਲੂੰਗਾ ਸਰ, ਇਹ ਨਾ।
ਹਾਂ ਹਾਂ, ਪਰ ਨਹੀਂ ਨਹੀਂ, ਪਰ ਸਾਡੀ ਡਿਊਟੀ, ਅਸੀਂ ਦੇਖੋ ਨੈਸ਼ਨਲ ਪਾਰਟੀ ਦੇ ਲੀਡਰ ਹੈ ਤੇ ਸਾਡੀ ਸਬਮਿਸ਼ਨ ਤੁਹਾਨੂੰ ਇਹ ਆ ਵੀ ਇਹ ਤੁਹਾਡੇ ਕਿਤੇ ਕਾਗਜ਼ਾਂ ਵਿੱਚ ਨਾ ਰਹਿ ਜਾਵੇ, ਇਹ ਮਾਨਯੋਗ ਰਾਜਪਾਲ ਜੀ ਕੋਲੇ ਪਹੁੰਚ ਜਾਵੇ ਤਾਂ ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋ ਸਕੇ।
ਜੀ। ਨਹੀਂ ਨਹੀਂ ਨਹੀਂ, ਮੈਂ ਆਪਣੀ ਲੀਗਲ
ਜਿਹੜੇ ਦੇਖੋ ਅਫਸਰਾਂ ਨੂੰ ਤਾਂ ਭ੍ਰਿਸ਼ਟ ਕਹੀ ਜਾਂਦੇ ਸਾਰਿਆਂ ਨੂੰ, ਪਰ ਐਮਐਲਏ ਖੁਦ ਭ੍ਰਿਸ਼ਟ ਹੋ ਗਏ ਆ ਜੀ। ਪੈਂਤੀ ਪੈਂਤੀ ਪਚਵੰਜਾ ਪਚਵੰਜਾ ਲੱਖ ਜਿਹੜੇ ਲੋਕ ਸਕੂਟਰ ਤੇ ਥੇ, ਅੱਜ ਤਿੰਨ ਤਿੰਨ ਫਾਰਚੂਨਰ ਕਾਰਾਂ ਲਈ ਫਿਰਦੇ ਆ। ਇਹਨਾਂ ਤੇ ਨੱਥ ਪਾਈ ਜਾਵੇ, ਸਾਡੀ ਬੇਨਤੀ।
ਸਰ, ਇਹ ਮੈਂ ਰਿਸੀਵਿੰਗ ਮੇਰੇ ਤੋਂ ਤੁਸੀਂ ਲੈ ਸਕਦੇ ਹੋ।
ਹਾਂ ਆ ਗਏ।
ਮੈਂ ਸਰ ਡੀਸੀ ਦਫ਼ਤਰ ਜਮ੍ਹਾਂ ਕਰਵਾ ਕੇ ਉਹਨਾਂ ਦੇ ਰਾਹੀਂ ਇਹ ਭਿਜਵਾ ਦੂੰਗਾ।
Thank you.
ਠੀਕ ਹੈ, thank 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 thank.
ਹਾਂਜੀ ਸਰ, ਸਤਿ ਸ੍ਰੀ ਅਕਾਲ। ਤੁਸੀਂ ਅੱਜ ਸਰ ਆਪਣੇ ਮਾਨਯੋਗ ਗਵਰਨਰ ਸਾਹਿਬ ਜੀ ਨੂੰ ਇੱਕ ਮੈਮੋਰੰਡਮ ਦਿੱਤਾ, ਦੱਸੋਗੇ ਕਿਸ ਵਿਸ਼ੇ ਤੇ ਦਿੱਤਾ ਜੀ?
ਅ, ਜੋ ਅੱਜ ਮੈਮੋਰੰਡਮ ਦਿੱਤਾ ਗਿਆ ਬਹੁਜਨ ਸਮਾਜ ਪਾਰਟੀ ਅ, ਜ਼ਿਲ੍ਹਾ ਸੰਗਰੂਰ ਵੱਲੋਂ ਅ, ਮਾਨਯੋਗ ਰਾਜਪਾਲ ਪੰਜਾਬ ਦੇ ਨਾਂ, ਅ, ਜਿਹੜੀ ਪਰਸੋਂ ਦੀ ਘਟਨਾ ਪੰਜ- ਅ, ਅ, ਵਿਧਾਨ ਸਭਾ ਸੰਗਰੂਰ ਦੀ ਅ, ਤੇ ਭਵਾਨੀਗੜ੍ਹ ਕਸਬੇ ਦੀ, ਜੋ ਸਾਡੇ ਸਤਿਕਾਰਯੋਗ ਵਿਧਾਨ ਸਭਾ ਹਲਕਾ ਸੰਗਰੂਰ ਤੋਂ ਐਮਐਲਏ ਨੇ ਸ਼੍ਰੀਮਤੀ ਨਰਿੰਦਰ ਕੌਰ ਭਰਾਜ ਜੀ ਤੇ ਉਹਨਾਂ ਤੇ ਉੱਤੇ ਇਹ ਇੱਕ ਪਬਲਿਕ ਵੱਲੋਂ, ਟਰੱਕ ਯੂਨੀਅਨ ਵੱਲੋਂ, ਅ, ਵੱਖੋ ਵੱਖਰੀ ਸਿਆਸੀ ਪਾਰਟੀਆਂ ਵੱਲੋਂ, ਵੱਖਰੀ ਵੱਖਰੀ ਸਮਾਜਿਕ ਜਥੇਬੰਦੀਆਂ ਵੱਲੋਂ ਅ, ਤੇ ਮੀਡੀਆ ਵੱਲੋਂ ਇੱਕ ਉਹਨਾਂ ਤੇ ਦੋਸ਼ ਲੱਗ ਅ, ਲੱਗੇ ਹੈਗੇ ਤੇ ਉਹਨਾਂ ਨੂੰ ਇਹ ਦੋਸ਼ ਜਿਹੜੇ ਹੈਗੇ ਆ ਸੱਚ ਦਿਖਾਈ ਦੇ ਰਹੇ ਆ ਸਭ ਨੂੰ ਸਾਰਿਆਂ ਨੂੰ ਕਿ ਉਹਨਾਂ ਨੇ ਇੱਕ ਟਰੱਕ ਯੂਨੀਅਨ ਦੀ ਪ੍ਰਧਾਨਗੀ ਵਿੱਚ ਪਹਿਲਾਂ ਇੱਕ ਪਾਰਟੀ ਤੋਂ ਤੀਹ ਲੱਖ ਰੁਪਏ ਲਏ ਤੇ ਉਹ ਜਿਹੜਾ ਹੈਗਾ ਬੰਦਾ ਦੀ ਵੀਡੀਓ ਜ਼ਾਹਰ ਹੈ, ਉਹ ਕਹਿੰਦਾ ਵੀ ਮੇਰੇ ਤੋਂ ਤੀਹ ਲੱਖ ਰੁਪਏ ਲਏ ਤੇ ਉਹ ਇਹ ਵੀ ਕਹਿ ਰਿਹਾ ਵੀ ਪੰਜ ਲੱਖ ਰੁਪਏ ਮੇਰੇ ਤੋਂ ਹੋਰ ਲਏ, ਪੰਜ ਲੱਖ ਰੁਪਏ ਮੇਰੇ ਤੋਂ, ਮੈਂ ਇਹਨਾਂ ਨਾਲ ਪੰਦਰਾਂ ਦਿਨ ਦਿੱਲੀ ਦੀ ਵਿਧਾਨ ਸਭਾ 'ਚ ਜਿਹੜਾ ਹੈਗਾ ਚੋਣ ਪ੍ਰਚਾਰ ਕੀਤਾ ਤੇ ਪੰਜ ਲੱਖ ਰੁਪਏ ਮੇਰੇ ਤੋਂ ਉੱਥੇ ਖਾਧੇ ਹੈਗੇ ਹੈਗੇ ਅ, ਤੇ ਮੇਰੇ ਤੋਂ ਤੀਹ ਲੱਖ ਰੁਪਏ ਇਹਨਾਂ ਨੇ ਮੋੜ ਦਿੱਤਾ ਤੇ ਪ- ਪਚਵੰਜਾ ਲੱਖ ਰੁਪਏ ਲੈ ਕੇ ਕਿਸੇ ਹੋਰ ਬੰਦੇ ਨੂੰ ਪ੍ਰਧਾਨਗੀ ਦੇ ਦਿੱਤੀ ਹੈ।
ਜੀ,
ਉਸ ਬੰਦੇ ਨੇ ਜ਼ਹਿਰ ਵੀ ਪੀਤੀ ਹੈ ਤੇ ਉਹ ਬੰਦਾ ਅ, ਜਿਹੜਾ ਹੈਗਾ ਜੇਰੇ ਇਲਾਜ ਅਮਰਗੜ੍ਹ ਅ, ਅਮਰ ਹਸਪਤਾਲ ਜਿਹੜਾ ਪਟਿਆਲੇ ਵਿਖੇ ਹੈ ਤੇ ਆਪਣੀ ਅ, ਜਿਹੜਾ ਹੈਗਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ।
ਮਨਜੀਤ ਸਿੰਘ।
ਅਸੀਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਰਾਜਪਾਲ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਇਹ ਐਮਐਲਏ ਆ ਸ਼੍ਰੀਮਤੀ ਨਰਿੰਦਰ ਕੌਰ ਭਰਾਜ, ਜੋ ਇਹਤੇ ਕਰਪਸ਼ਨ ਦੇ ਦੋਸ਼ ਲੱਗੇ ਹੈਗੇ, ਇਹਨਾਂ ਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਇਹਨਾਂ ਨੂੰ ਤੁਰੰਤ ਮੁਅੱਤਲ ਕੀਤਾ ਜਾਵੇ। ਜੋ ਵਿਧਾਨ ਸਭਾ ਦਾ ਰਹਿੰਦਾ ਸੈਸ਼ਨ ਹੈਗਾ ਉਹ ਤੋਂ ਤੁਰੰਤ ਮੁਅੱਤਲ ਕਰਕੇ ਤੇ ਇਹਨਾਂ ਤੇ ਬਣਦੀ ਕਾਰਵਾਈ ਕਰਕੇ ਜਿਹੜੇ ਅਜਿਹੇ ਭ੍ਰਿਸ਼ਟ ਨੇਤਾਵਾਂ ਨੂੰ, ਜਿਹੜੇ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਹਾਂ, ਅਜਿਹੇ ਭ੍ਰਿਸ਼ਟ ਨੇਤਾਵਾਂ ਨੂੰ ਜੇਲ੍ਹ ਦੇ ਵਿੱਚ ਠੋਕਿਆ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਚਮਕੌਰ ਸਿੰਘ ਵੀਰ ਜੀ ਵੀ ਨੇ। ਸਤਿ ਸ੍ਰੀ ਅਕਾਲ ਜੀ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ।
ਅੱਛਾ ਸਰ ਜੀ, ਇਹ ਤਾਂ ਚਲੋ ਆਪਣਾ ਸੰਗਰੂਰ ਦਾ ਵਿਸ਼ਾ ਹੈ। ਇੱਕ ਆਪਾਂ ਨੂੰ ਆਪ ਪਤਾ ਇੱਕ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ ਮੁੱਦਾ, ਇੱਕ ਪੱਤਰਕਾਰ ਦੇ ਉੱਪਰ ਵੀ ਇਹ ਮੰਨ ਲਓ ਵੀ ਇੱਕ ਵਿਧਾਇਕ ਵੱਲੋਂ ਐਫ ਆਈ ਆਰ ਲਾਂਚ ਕਰਵਾਈ ਗਿਆ, ਕੁਛ ਉਹਦੇ ਬਾਰੇ ਕਹਿਣਾ ਚਾਹੋਗੇ?
ਇਹਦੇ ਵਿੱਚ ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਆਮ ਆਦਮੀ ਪਾਰਟੀ ਦੀ ਸਰਕਾਰ ਬੁਰੀ ਤਰ੍ਹਾਂ ਕਰਪਸ਼ਨ ਦੇ ਵਿੱਚ ਲਿਪਤ ਹੋਈ ਪਈ ਹੈ ਇਹਦੇ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਵਿਜੇ ਇੰਦਰ ਵਿਜੇ ਅ, ਸਿੰਗਲਾ, ਸਿਹਤ ਮੰਤਰੀ, ਐਮਐਲਏ ਮਾਨਸਾ ਫਸਿਆ, ਇੱਕ ਪਰਸੈਂਟ ਦਾ ਉਹ ਕਮਿਸ਼ਨ ਮੰਗਦਾ ਸੀ।
ਜੀ।
ਫਿਰ ਫੌਜਾ ਸਿੰਘ ਸਰਾਰੀ ਦੀ ਵੀਡੀਓ ਵਾਇਰਲ ਹੋਈ, ਉਹ ਵੀ ਜਿਹੜੀ ਹੈਗੀ ਆ ਉਹ ਪੈਸਿਆਂ ਦੀ ਮੰਗ ਕਰਦਾ ਸੀ। ਤੀਸਰੀ ਗੱਲ, ਲਾਲ ਚੰਦ ਕਟਾਰੂ ਚੱਕ ਜਿਹੜਾ ਫੂਡ ਸਪਲਾਈ ਦਾ ਮੰਤਰੀ ਹੈ। ਚੌਥੀ ਗੱਲ ਹੈ ਜਿਹੜਾ ਅਮਰਗੜ੍ਹ ਤੋਂ ਐਮਐਲਏ ਹੈ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਤੇ ਅਮਿਤ ਰਤਨ ਬਠਿੰਡਾ ਦਿਹਾਤੀ ਤੋਂ, ਉਹ ਮੌਕੇ ਤੇ ਰੈੱਡ ਹੈਂਡਡ ਪੈਸੇ ਲੈਂਦਾ ਫੜਿਆ ਗਿਆ ਸੀ। ਜਿਹੜੀ ਪਰਸੋਂ ਚੌਥੇ ਦੀ ਘਟਨਾ ਇਹ ਹੈ ਬਈ ਬਲਕਾਰ ਸਿੰਘ ਸਿੱਧੂ ਇੱਕ ਐਮਐਲਏ ਹੈ, ਉਹਦੇ ਉਹ ਕਿਸੇ ਤੋਂ ਪੈਸੇ ਮੰਗ ਰਿਹਾ ਸੀ, ਉਹਦੀ ਜਿਹੜੀ ਹੈ ਵੀਡੀਓ ਆਡੀਓ ਵਾਇਰਲ ਹੋ ਗਈ। ਆਡੀਓ ਜਿਹੜੇ ਪੱਤਰਕਾਰ ਸਾਹਿਬਾਨ ਨੇ ਵਾਇਰਲ ਕੀਤੀ, ਉਹਦਾ ਨਾਮ ਵੀ ਸਿੱਧੂ ਸਾਹਿਬ ਸੀਗਾ। ਉਹਨੂੰ ਇਸ ਕਰਕੇ ਉਹਦੇ ਤੇ ਝੂਠਾ ਮੁਕੱਦਮਾ ਕਰਾਤਾ, ਦਰਜ ਕਰਵਾ ਦਿੱਤਾ ਬਈ ਮੈਂ ਮੇਰੀ ਮਤਲਬ ਇਹਨੇ ਗਾਹਾਂ ਜਾ ਕੇ ਮੀਡੀਆ 'ਚ ਉਹ ਆਡੀਓ ਜਿਹੜੀ ਹੈਗੀ ਹੈ ਜਾਰੀ ਕਰ ਦਿੱਤੀ। ਜਾਣੀ ਕਿ ਅੱਜ ਦੀ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਤਿੰਨ ਸਾਲਾਂ ਦੇ ਵਿੱਚ ਬੁਰੀ ਤਰ੍ਹਾਂ ਫੇਲ ਆ, ਸਾਰੇ ਮੁੱਦਿਆਂ ਤੇ ਫੇਲ ਹੈ, ਅਮਨ ਕਾਨੂੰਨ ਦੇ ਮੁੱਦੇ ਤੇ ਫੇਲ ਹੈ, ਨਸ਼ਿਆਂ ਦੇ ਤੌਰ ਤੇ ਫੇਲ ਹੈ, ਭ੍ਰਿਸ਼ਟਾਚਾਰ ਤਹਿਤ ਅੱਜ ਹਰ ਵਰਗ ਜਿਹੜਾ ਹੈਗਾ ਦੁਖੀ ਹੈ। ਇਸ ਕਰਕੇ ਅਸੀਂ ਕੀ ਚਾਹੁੰਦੇ ਹਾਂ? ਅਸੀਂ ਚਾਹੁੰਦੇ ਹਾਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋਵੇ, ਨਸ਼ਾ ਮੁਕਤ ਪੰਜਾਬ ਹੋਵੇ, ਤੇ ਰੁਜ਼ਗਾਰ ਹੋਵੇ, ਐਜੂਕੇਸ਼ਨ ਹੋਵੇ, ਹੈਲਥ ਦਾ ਸਿਸਟਮ ਹੋਵੇ, ਸਰਬੱਤ ਦੇ ਭਲੇ ਦੀ ਗੱਲ ਹੋਏ। ਅਸੀਂ ਅਖੀਰ ਦੇ ਵਿੱਚ ਮਾਨਯੋਗ ਰਾਜਪਾਲ ਨੂੰ ਬੇਨਤੀ ਕਰਦੇ ਹਾਂ ਬਈ ਜਿਹੜੇ ਆਹ ਜਿਨ੍ਹਾਂ ਦੇ ਮੈਂ ਨਾਂ ਲਿਆ ਛੇਆਂ ਦੇ, ਬਈ ਸਾਰਿਆਂ ਨੂੰ ਸਸਪੈਂਡ ਕਰੇ, ਇਹਨਾਂ ਤੇ ਜਿਹੜੀ ਹੈਗੀ ਹੈ ਭ੍ਰਿਸ਼ਟਾਚਾਰ ਰੋਕੂ ਐਕਟ ਦੇ ਤਹਿਤ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਯਾਤਰਾ ਕਰਾਵੇ ਔਰ ਪੰਜਾਬੀਆਂ ਨੂੰ ਜਿਹੜਾ ਹੈ ਉਹਨਾਂ ਦਾ ਉਹਨਾਂ ਦੇ ਮਨਾਂ ਨੂੰ ਸ਼ਾਂਤੀ ਆ ਸਕੇ। ਖਾਸ ਤੌਰ ਤੇ ਇੱਥੋਂ ਦੀ ਸੰਗਰੂਰ ਦੀ ਵਿਧਾਇਕਾ ਸ਼੍ਰੀਮਤੀ ਨਰਿੰਦਰ ਕੌਰ ਭਰਾਜ, ਇਹ ਤਾਂ ਆਮ ਚਰਚਾ 'ਚ ਇਹੀ ਹੈ ਬਈ ਇਹਨੇ ਤਾਂ ਹੱਦਾਂ ਬੰਨੇ ਹੀ ਤੋੜਤੀਆਂ। ਸਾਰੇ ਆਮ ਚਰਚਾ ਚੱਲ ਰਹੀ ਹੈ ਵੀ ਕੋਈ ਵੀ ਕੰਮ ਮੁਫਤ ਨਹੀਂ ਹੋ ਰਿਹਾ। ਉਹਨੂੰ ਪਤਾ ਹੈ ਵੀ ਅਗਲੇ ਸਮੇਂ 'ਚ ਮੈਨੂੰ ਟਿਕਟ ਮਿਲਣੀ ਨਹੀਂ ਹੈਗੀ ਤੇ ਮੇਰੇ ਆ ਸਾਲ ਡੇਢ ਸਾਲ ਰਹਿੰਦਾ ਹੈ, ਜਿੰਨਾ ਮੈਂ ਲੋਕਾਂ ਦੀਆਂ ਜੇਬਾਂ ਪਾੜ ਸਕਦੀ ਹਾਂ ਮੈਂ ਪਾੜਾਂ। ਇਹਦੇ ਵਿੱਚ ਜਿਹੜਾ ਰਾਜਪਾਲ ਸਾਹਿਬ ਨੂੰ ਆਪਦਾ ਪਰਸਨਲ ਧਿਆਨ ਦੇ ਕੇ ਇਹਨੂੰ ਸਸਪੈਂਡ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ।